ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਚੰਡੀਗੜ੍ਹ ਤੋਂ ਆ ਰਹੀ ਹੈ, ਜਿੱਥੇ ਕਿ ਲੋਕ ਸਹਿਮ ਚੁੱਕੇ ਨੇ। ਬੰਬ ਦੀ ਖਬਰ ਮਿਲੀ ਹੈ, ਇੱਕ ਬੰਬ ਮਿਲਿਆ ਜਿਸ ਦੇ ਨਾਲ ਕਿ ਆਸ-ਪਾਸ ਦੇ ਜਿਹੜੇ ਲੋਕ ਨੇ ਸਹਿਮ ਜਾਂਦੇ ਨੇ। ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਬੰਬ ਦੀ ਖਬਰ ਮਿਲਦੀ ਹੈ। ਮੌਕੇ ਤੇ ਬੰਬ ਸਕੁਐਡ ਦੀਆਂ ਟੀਮਾਂ, ਫਾਇਰ ਬ੍ਰਿਗੇਡ ਦੀਆਂ ਟੀਮਾਂ, ਐਂਬੂਲੈਂਸ ਜਿਹੜੀ ਚੰਡੀਗੜ੍ਹ ਪੁਲਿਸ ਆ ਉਸ ਦੀਆਂ ਟੀਮਾਂ ਪਹੁੰਚ ਜਾਂਦੀਆਂ ਨੇ। ਮੌਕੇ ਤੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਜਾਂਦੀ ਹੈ। ਸੈਕਟਰ ਸਤਾਰਾਂ ਦੇ ਵਿੱਚ ਸਥਿਤ ਤਾਜ ਹੋਟਲ ਦੇ ਵਿੱਚ ਬੰਬ ਦੀ ਖਬਰ ਮਿਲਦੀ ਹੈ। ਹਾਲਾਂਕਿ ਜਿਹੜਾ ਮੌਕੇ ਤੇ ਬੰਬ ਸਕੁਐਡ ਦੀਆਂ ਟੀਮਾਂ ਪਹੁੰਚਦੀਆਂ ਨੇ, ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ, ਸਾਰੀ ਜਾਂਚ ਪੜਤਾਲ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਮੁੱਢਲੀ ਜਾਂਚ ਦੇ ਵਿੱਚ ਸਾਰੇ ਸਟਾਫ ਨੂੰ, ਆਸ-ਪਾਸ ਦੇ ਲੋਕਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ। ਇੱਥੋਂ ਤੱਕ ਕਿ ਨੌਬਤ ਆ ਜਾਂਦੀ ਹੈ ਕਿ ਮੌਕੇ ਤੇ ਮੌਕ ਡਰਿਲ ਕਰਨੀ ਪੈ ਜਾਂਦੀ ਹੈ। ਹਾਲਾਂਕਿ ਮੌਕ ਡਰਿਲ ਪਿਛਲੇ ਇੱਕ ਮਹੀਨੇ ਤੋਂ ਬਹੁਤ ਜ਼ਿਆਦਾ ਚਰਚਾ 'ਚ ਹੈ, ਕਿਉਂਕਿ ਭਾਰਤ ਪਾਕਿਸਤਾਨ ਦੇ ਨਾਲ ਜਦੋਂ ਜੰਗ ਲੱਗਦੀ ਹੈ ਤਾਂ ਉਸ ਵਕਤ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜਾ ਜਾਗਰੂਕ ਕੀਤਾ ਜਾਂਦਾ, ਮੌਕ ਡਰਿਲ ਬਾਰੇ ਟ੍ਰਾਇਲ ਕਰ ਕਰ ਦਿਖਾਏ ਜਾਂਦੇ ਨੇ। ਤਾਂ ਹੁਣ ਜਦੋਂ ਮੌਕ ਡਰਿਲ ਚੱਲਦੀ ਆ ਤਾਂ ਲੋਕ ਸਹਿਮ ਜਾਂਦੇ ਨੇ, ਲੋਕਾਂ ਨੂੰ ਲੱਗਦਾ ਕਿ ਬੰਬ ਪਤਾ ਨਹੀਂ ਕਿੱਥੇ ਆ। ਤੇ ਜਦੋਂ ਆਸ-ਪਾਸ ਦੀਆਂ ਬਿਲਡਿੰਗਾਂ ਵੀ ਸਤਾਰਾਂ ਸੈਕਟਰ ਦੇ ਵਿੱਚ ਖਾਲੀ ਕਰਵਾ ਦਿੱਤੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਫਿਰ ਬੰਬ ਸਕੁਐਡ ਦੀਆਂ ਟੀਮਾਂ ਦੁਆਰਾ ਅੰਦਰ ਜਾ ਕੇ ਇੱਕ ਡੰਮੀ ਬੰਬ ਉਹਨਾਂ ਨੂੰ ਮਿਲਦਾ ਤੇ ਉਸ ਡੰਮੀ ਬੰਬ ਨੂੰ ਜਿਹੜਾ ਡਿਸਫਿਊਜ਼ ਕਰ ਦਿੱਤਾ ਗਿਆ। ਪਰ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਜਿੱਥੇ ਕਿ ਬਹੁਤ ਵੱਡਾ ਇੱਕ ਬੰਬ ਦੀ ਖਬਰ ਮਿਲੀ ਸੀ, ਜਿਸ ਤੋਂ ਬਾਅਦ ਕਿ ਮੌਕੇ ਤੇ ਜਿਹੜੀਆਂ ਮਾਹੌਲ ਤਣਾਅ ਦਾ ਬਣ ਜਾਂਦਾ, ਅਚਾਨਕ ਲੋਕ ਸਹਿਮ ਜਾਂਦੇ ਨੇ। ਮੌਕ ਡਰਿਲ ਦਾ ਜਿਹੜਾ ਇੱਕ ਆਯੋਜਨ ਵੀ ਕੀਤਾ ਜਾਂਦਾ, ਉਸ ਜਿਹੜਾ ਹੋਟਲ ਆ ਉਸਦੇ ਬਾਹਰ ਜਿਹੜਾ ਮੌਕ ਡਰਿਲ ਵੀ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਲੋਕਾਂ ਨੂੰ ਜਿਹੜਾ ਬਾਰ-ਬਾਰ ਜਾਗਰੂਕ ਕੀਤਾ ਜਾਂਦਾ। ਐਮਰਜੈਂਸੀ ਦੀਆਂ ਟੀਮਾਂ ਮੌਕੇ ਤੇ ਪਹੁੰਚ ਜਾਂਦੀਆਂ ਨੇ, ਜਿਸ ਦੇ ਵਿੱਚ ਕਿ ਜਿਹੜਾ ਪੀਸੀਆਰ ਆਪਰੇਸ਼ਨ ਸੈੱਲ, ਥਾਣਾ ਪੁਲਿਸ, ਫਾਇਰ ਬ੍ਰਿਗੇਡ ਤੇ ਉਸ ਤੋਂ ਬਾਅਦ ambulance, bomb squad, dog squad, forensic ਟੀਮਾਂ, ਸਾਰੇ ਸੀਨੀਅਰ ਅਧਿਕਾਰੀ ਪਹੁੰਚ ਜਾਂਦੇ ਨੇ। ਬੰਬ ਦੀ ਸੂਚਨਾ ਤੋਂ ਬਾਅਦ ਹੋਟਲ ਦੇ ਆਸ-ਪਾਸ ਦਹਿਸ਼ਤ ਦਾ ਮਾਹੌਲ ਬਣ ਜਾਂਦਾ। ਸਾਰੀਆਂ ਟੀਮਾਂ ਦੁਆਰਾ ਇਕੱਠੇ ਮਿਲ ਕੇ ਬਚਾਅ ਦੇ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਨੇ, ਪਰ ਹੋਟਲ ਦੇ ਵਿੱਚ ਜਿੰਨੇ ਵੀ ਲੋਕ ਹੁੰਦੇ ਨੇ ਸਾਰਿਆਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ ਗਿਆ। ਪਰ ਇਸੇ ਦੇ ਵਿਚਾਲੇ ਵੱਡੀ ਖਬਰ ਇਹ ਵੀ ਹੈ ਕਿ ਮੌਕੇ ਤੇ ਜੋ ਬੰਬ ਦੀ ਖਬਰ ਆਈ ਸੀ ਉਸ ਦੇ ਵਿੱਚ ਹਾਲਾਂਕਿ ਸਿਰਫ ਡੰਮੀ ਬੰਬ ਮਿਲਿਆ ਸੀ। ਉਸ ਡੰਮੀ ਬੰਬ ਨੂੰ ਜਿਹੜਾ ਬੰਬ ਸਕੁਐਡ ਟੀਮਾਂ ਦੁਆਰਾ ਜਾਂ ਸਾਰੀਆਂ ਜਿਹੜੀਆਂ ਫੋਰੈਂਸਿਕ ਟੀਮਾਂ, ਫਾਇਰ ਬ੍ਰਿਗੇਡ ਦੀਆਂ ਟੀਮਾਂ, ਪੀਸੀਆਰ ਹੈ ਜਾਂ ਐਂਬੂਲੈਂਸ, ਜੋ ਵੀ ਟੀਮਾਂ ਉਹਨਾਂ ਦੇ ਵੱਲੋਂ ਬਣਦਾ ਕਾਰਜ ਆਪਣਾ ਨਿਭਾ ਕੇ ਸਾਰਾ ਕੁਝ ਡਿਸਫਿਊਜ਼ ਕਰ ਦਿੱਤਾ ਗਿਆ। ਜਿਹੜੇ ਲੋਕ ਸਹਿਮੇ ਹੋਏ ਸੀ ਉਹਨਾਂ ਨੂੰ ਜਾਗਰੂਕ ਕੀਤਾ ਕਿ ਸਿਰਫ ਡੰਮੀ ਬੰਬ ਸੀ, ਇਸ ਤੋਂ ਘਬਰਾਉਣ ਦੀ ਲੋੜ ਨਹੀਂ ਹੈ।